ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਗੁਰਮਿੰਦਰ ਸਿੰਘ ਜਿਹੜੇ ਇਸ ਪਾਨੇ ਸੰਸਾਰ ਨੂੰ ਸਵਾਸਾਂ ਦੀ ਪੂੰਜੀ ਸੰਭੇੜਦੇ ਹੋਏ ਗੁਰੂ ਚਰਨਾਬੀ ਜਾ ਬਰਾਗੇ ਇਹੋ ਜਿਹੇ ਮੌਪਾਂ ਕਈ ਵਾਰੀ ਬਹੁਤ ਵੱਡੀਆਂ ਪੇਨਫੁੱਲ ਵੀ ਹੁੰਦੀਆਂ ਕਿਉਂਕਿ ਚੰਗਾ ਚੱਲਦਾ ਫਿਰਦਾ ਬੰਦਾ ਦੁਨੀਆਂ ਰੌਕਸਤ ਹੁੰਦਾ ਇਸ ਸੰਸਾਰ ਤੋਂ ਤੇ ਘਾਟੇ ਬਹੁਤ ਪੈ ਜਾਂਦੇ ਆ ਸੇਵਾ ਕਰਕੇ ਆ ਰਹੇ ਸੀ ਤੇ ਮੋਰੇ ਜਿਹੜੀ ਅੱਜ ਬੜੀ ਵੱਡੀ ਸਮੱਸਿਆ ਸਾਡੇ ਪਸ਼ੂਆਂ ਦੀ ਆ ਉਹਦੇ ਪਸ਼ੂਦਾਈ ਉਹ ਮੈਂ ਸਮਝਦਾ ਇੱਕ ਕਾਰਨ ਬਣ ਗਿਆ ਸਿਰ ਤੇ ਸੱਟ ਲੱਗ ਗਈ ਪਰ ਗੁਰੂ ਸਾਹਿਬ ਤੇ ਚਰਨਾਚ ਅਰਦਾਸ ਹੀ ਆ ਜੋ ਜਿਹੜੀ ਆ ਸਤਗੁਰ ਜੀ ਉਸ ਨੇਕ ਆਤਮਾ ਨੂੰ ਜਿਹੜੀ ਹਰ ਵੇਲੇ ਸੇਵਾ ਦੇ ਵਿੱਚ ਲੀਨ ਸੀ ਉਹਨੂੰ ਆਪਣੇ ਚਰਨਾਚ ਨਿਵਾਸ ਬਖਸ਼ਣਾ ਇਹ ਚੇ ਪਰਿਵਾਰ ਨੂੰ ਤੇ ਸਾਰੇ ਸਾਕ ਸੰਬੰਧੀਆਂ ਨੂੰ ਤੇ ਸਿੰਘ ਸਾਹਿਬ ਦਾ ਕਿਉਂਕਿ ਬਹਿਨੋਈ ਵੀ ਸੀ ਤੇ ਉਹਨਾਂ ਦੇ ਨਾਲ ਬਤੌਰ ਪੀਐਸਓ ਸੇਵਾ ਵੀ ਨਿਭਾਉਂਦਾ ਸੀ ਗੁਰੂ ਸਾਹਿਬ ਸਾਰਿਆਂ ਨੂੰ ਇਹ ਜਿਹੜਾ ਪਾਣਾ ਆ ਇਹ ਮੰਨਣ ਦਾ ਵੱਲ ਉਤੋਂ ਬਖਸ਼ੇ ਕਰਨ ਜਿਹੜੇ ਘਾਤੇ ਹੁੰਦੇ ਆ ਇਹ ਪੂਰੇ ਤਾਂ ਨਹੀਂ ਕਦੇ ਵੀ ਹੁੰਦੇ ਪਰ ਸਮਾਂ ਲੱਗਦਾ ਇਹਨਾਂ ਦੇ ਵਿੱਚ ਹੀ ਨਿਕਲਣ ਨੂੰ ਸੋ ਅਰਦਾਸ ਹੈ ਗੁਰੂ ਚਰਨਾਂ ਚ ਜਾਂ ਸਤਿਗੁਰ ਜੀ ਸਾਰੇ ਪਰਿਵਾਰ ਨੂੰ ਤੋਂ ਉਸ ਵਿਚੜੀ ਰੂਹ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ੇ ਰਿਕਾ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਹੁਕਮੀ ਹੋਵਨਾਕਾਰ ਹੁਕਮ ਨਾ ਕਹਾਇ ਜਾਈ ਹੁਕਮੀ ਹੋਵਨ ਜੀ ਹੁਕਮੇ ਲੈ ਵਡਿਆਈ ਅਸੀਂ ਜਿੰਨੇ ਵੀ ਸੰਸਾਰ ਦੇ ਉੱਤੇ ਪ੍ਰਾਣੀ ਆ ਰੱਬ ਦੇ ਹੁਕਮ ਦੇ ਵਿੱਚ ਆਏ ਆ ਉਹਦੇ ਹੁਕਮ ਦੀ ਕਾਰ ਕਰਦੇ ਆ ਤੇ ਹੁਕਮ ਦੇ ਵਿੱਚ ਹੀ ਚਲੇ ਜਾਂਦੇ ਆ ਮੇਰੇ ਬੜੇ ਹੀ ਸਤਿਕਾਰਯੋਗ ਜੀਜਾ ਜੀ ਸਰਦਾਰ ਗੁਰਵਿੰਦਰ ਸਿੰਘ ਜਿਹੜੇ ਕਿ ਅਮਰਧਾਰੀ ਇੱਕ ਗੁਰਸਿੱਖ ਨਾਮ ਬਾਣੀ ਦੇ ਅਭਿਆਸੀ 3 ਵਜੇ ਉੱਠਣਾ ਦਰਬਾਰ ਸਾਹਿਬ ਆਉਣਾ ਨਾਮ ਦੇ ਨਾਲ ਬਾਬਾ ਸ਼ਿਦਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆਉਣਾ ਔਰ ਜਿਵੇਂ ਗੁਰੂ ਦਾ ਹੁਕਮ ਹੀ ਗੁਰੂ ਦੇ ਹੁਕਮ ਦੇ ਵਿੱਚ ਫਾਨੀ ਸੰਸਾਰ ਤੋਂ ਚਲੇ ਗਏ ਉਹਨਾਂ ਦਾ ਜੀਵਨ ਇੱਕ ਨੇਕ ਜੀਵਨ ਹੀ ਮੈਂ ਆਪਣੇ ਜੀਵਨ ਦੇ ਵਿੱਚ 95 ਤੋਂ ਜਦੋਂ ਤੋਂ 94 ਤੋਂ ਆਨੰਦ ਕਾਰਜ ਹੋਇਆ ਸਾਡੀ ਭੈਣ ਹਰਜੀਤ ਕੌਰ ਦਾ ਤੇ ਮੈਂ ਨਹੀਂ ਦੇਖਿਆ ਵੀ ਉਹਨਾਂ ਕਦੀ ਨਿਤਨੇਮ ਖੁਜਾਇਆ ਹੋਵੇ ਨਿਤਨੇਮ ਦੇ ਵਿੱਚ ਪੂਰੇ ਪਰਪੱਕ ਹੀ ਜਿੱਥੇ ਕਿਤੇ ਵੀ ਸੇਵਾ ਨਹੀਂ ਉੱਥੇ ਹੱਥੀਂ ਜਾ ਕੇ ਸੇਵਾ ਕਰਨੀ ਗਰੀਬ ਗੁਰਪੇ ਦੀ ਮਦਦ ਕਰਨੀ ਤੋਂ ਜੀਜੇ ਨਾਲੋਂ ਮੇਰਾ ਭਰਾ ਵੱਧ ਹੀ ਹੋ ਵੱਡਾ ਭਰਾ ਪਰ ਰੱਬ ਦਾ ਭਾਣਾ ਵਾ ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਉਹ ਸਾਡੇ ਗੁਰਵਿੰਦਰ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਦੋ ਢੀਂਗਾ ਵਾ ਉਹਨਾਂ ਦੀਆਂ ਤੇ ਇੱਕ ਪੁੱਤ ਆ ਉਹਨਾਂ ਨੂੰ ਆਣਾ ਮੰਨਣ ਦਾ ਬਲ ਬਖਸ਼ਣ ਸਾਡੀ ਪੈਣ ਨੂੰ ਬਾਕੀ ਜਿੰਨੇ ਵੀ ਇੱਥੇ ਅੱਜ ਆਏ ਆ ਮੈਂ ਤੈਅ ਦਿਲੋਂ ਸਾਰਿਆਂ ਦਾ ਬੜੇ ਦੂਰ ਦਰੇਡੇ ਤੋਂ ਆਏ ਆ ਧਾਰਮਿਕ ਲੀਡਰਸ਼ਿਪ ਆਈ ਆ ਸਿੰਘ ਸਾਹਿਬ ਗਿਆਨੀ ਰੁਗਵੀਰ ਸਿੰਘ ਜੀ ਆਏ ਆ ਸਰਦਾਰ ਹਰਜਿੰਦਰ ਸਿੰਘ ਜੀ ਚਪਤਾ ਮੀਰ ਸਰਦਾਰ ਦਲਜੀਤ ਸਿੰਘ ਦੀ ਟੀਮਾਂ ਔਰ ਸਰਦਾਰ ਨਿਹਰਬ ਸਾਹਿਬ ਆਇਤੀ ਖਾਲਸਾ ਦੀਵਾਨ ਦੇ ਮੁਖੀ ਔਰ ਸਾਰੀ ਸੰਗਤ ਬੜੀ ਦੂਰ ਦਰੇਡੇ ਤੋਂ ਆਈ ਮੈਂ ਸਾਰਿਆਂ ਦਾ ਤੈਅ ਦਿਲੋਂ ਧੰਨਵਾਦ ਕਰਦਾ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਦੁੱਖ ਚ ਸ਼ਾਮਲ ਹੋ ਕੇ ਸਾਡੇ ਦੁੱਖ ਨੂੰ ਘਟਾਇਆ ਵਾ ਮੈਂ ਗੁਰੂ ਅਕੈ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ